ਅਕਾਲ ਸਾਰੇ ਵਿਦਿਆਰਥੀਆਂ ਨੂੰ, ਸਵਾਗਤ ਹੈ ਤੁਹਾਡਾ Padayi Junction YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਤੁਹਾਡੀ ਪੜ੍ਹਾਈ ਵੀ ਬਹੁਤ ਵਧੀਆ ਚੱਲ ਰਹੀ ਹੋਵੇਗੀ। ਅੱਜ ਦੀ ਕਲਾਸ ਦੇ ਵਿੱਚ ਬੇਟਾ ਆਪਾਂ ਕਲਾਸ 8th ਦਾ ਸਾਇੰਸ ਦਾ structure of question paper discuss ਕਰਨ ਜਾ ਰਹੇ ਹਾਂ ਤੇ ਅੱਜ ਦੀ ਕਲਾਸ ਤੁਹਾਡੀ ਬਹੁਤ ਹੀ ਇੰਪੋਰਟੈਂਟ ਹੈ ਤੇ ਇਸ ਕਲਾਸ ਨੂੰ ਐਂਡ ਤੱਕ ਤੁਸੀਂ ਸਾਰੇ ਬੱਚਿਆਂ ਨੇ ਜ਼ਰੂਰ ਦੇਖਣਾ ਹੈ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਤੁਸੀਂ ਕਿਹੜੇ-ਕਿਹੜੇ ਚੈਪਟਰ ਦੇ ਵਿੱਚੋਂ ਕਿਹੜੇ-ਕਿਹੜੇ ਕੁਐਸਚਨ ਪੜ੍ਹਨੇ ਨੇ ਤੇ ਉਹਨਾਂ ਦੀ ਕਿੱਦਾਂ ਤਿਆਰੀ ਕਰਨੀ ਹੈ ਤੇ ਤੁਹਾਡਾ ਜਿਹੜਾ ਫਾਈਨਲ ਐਗਜ਼ਾਮ ਆ ਉਹ ਕਿਸ ਤਰ੍ਹਾਂ ਬਣਾਇਆ ਜਾਵੇਗਾ। ਆਓ ਸ਼ੁਰੂ ਕਰਦੇ ਹਾਂ ਬਿਨਾਂ ਦੇਰ ਕੀਤੇ। ਦੇਖੋ, ਸਭ ਤੋਂ ਪਹਿਲਾਂ ਸਾਡੇ ਕੋਲ ਸਮਾਂ 3 ਘੰਟੇ ਦਾ ਹੋਏਗਾ। ਲਿਖਤੀ ਪੇਪਰ ਆ ਜਿਹੜਾ ਤੁਹਾਡਾ ਉਹ 80 ਨੰਬਰ ਦਾ ਹੋਣਾ ਹੈ ਤੇ ਉਸ ਤੋਂ ਬਾਅਦ ਜਿਹੜੀ ਤੁਹਾਡੀ CCE assignment ਆ ਉਹ 20 ਨੰਬਰ ਦੀ ਹੋਊਗੀ, ਜੋ ਕਿ ਤੁਹਾਡੇ ਕਲਾਸ ਟੀਚਰ ਵੱਲੋਂ ਤੁਹਾਡੀ ਭੇਜੀ ਜਾਏਗੀ ਤੇ ਕੁੱਲ ਅੰਕ ਹੋਣਗੇ 100। ਹੁਣ ਅੱਗੇ ਅਸੀਂ ਗੱਲ ਕਰਾਂਗੇ ਪ੍ਰਸ਼ਨ ਪੱਤਰ ਦੀ ਬਣਤਰ ਦੀ। ਦੇਖੋ, ਜਿਹੜੇ ਟੋਟਲ ਕੁਐਸਚਨ ਨੇ ਬੇਟਾ ਉਹ 30 ਪ੍ਰਸ਼ਨ ਆਉਣੇ ਆ ਤੁਹਾਨੂੰ ਸਾਇੰਸ ਦੇ ਵਿੱਚ। ਤੇ ਸਭ ਤੋਂ ਪਹਿਲਾ ਚੈਪਟਰ ਹੈ ਫਸਲ ਉਤਪਾਦਨ ਤੇ ਪ੍ਰਬੰਧਨ। ਇਹਦੇ ਵਿੱਚੋਂ ਸਾਨੂੰ ਇੱਕ ਅੰਕਾਂ ਵਾਲੇ 2 ਕੁਐਸਚਨ ਆਉਣੇ ਨੇ ਤੇ 2 ਅੰਕਾਂ ਵਾਲਾ ਇੱਕ ਕੁਐਸਚਨ ਆਉਣਾ, 3 ਅੰਕਾਂ ਵਾਲਾ ਵੀ ਇੱਕ ਕੁਐਸਚਨ ਆਉਣਾ। ਇਹਦੇ ਵਿੱਚ ਤੁਹਾਨੂੰ ਲੌਂਗ ਕੁਐਸਚਨ ਕੋਈ ਨਹੀਂ ਆਉਣਾ, ਤਾਂ ਤੁਸੀਂ ਇਹਨੂੰ ਸਿਰਫ ਵੈਰੀ ਸ਼ਾਰਟ ਤੇ ਸ਼ਾਰਟ ਦੇ ਲਈ ਇਸ ਚੈਪਟਰ ਦੀ ਤਿਆਰੀ ਕਰਨੀ ਹੈ। ਟੋਟਲ ਇਹਦੇ ਵਿੱਚ ਤੁਹਾਨੂੰ 7 ਨੰਬਰ ਦਿੱਤੇ ਜਾਣੇ ਨੇ। ਅੱਗੇ ਦੂਜਾ ਹੈ ਸਾਡੇ ਕੋਲ ਸੂਖਮ ਜੀਵ ਮਿੱਤਰ ਅਤੇ ਦੁਸ਼ਮਣ। ਇਹਦੇ ਵਿੱਚੋਂ ਇੱਕ ਅੰਕਾਂ ਵਾਲਾ ਵੀ ਇੱਕ ਪ੍ਰਸ਼ਨ ਆ, 2 ਅੰਕਾਂ ਵਾਲਾ ਵੀ ਇੱਕ ਪ੍ਰਸ਼ਨ ਆ ਤੇ 3 ਅੰਕਾਂ ਵਾਲਾ ਵੀ ਇੱਕ ਪ੍ਰਸ਼ਨ ਆ। ਇਹਦੇ ਵਿੱਚੋਂ ਵੀ ਲੌਂਗ ਕੁਐਸਚਨ ਤੁਹਾਨੂੰ ਬੇਟਾ ਕੋਈ ਨਹੀਂ ਆ ਰਿਹਾ, 6 ਨੰਬਰ ਦਾ ਇਹ ਚੈਪਟਰ ਦੇ ਵਿੱਚੋਂ ਤੁਹਾਨੂੰ ਕੁਐਸਚਨ ਆਉਣਾ। ਤੀਜਾ ਹੈ ਕੋਲਾ ਤੇ ਪੈਟਰੋਲੀਅਮ ਵਾਲੇ ਚੈਪਟਰ ਦੇ ਵਿੱਚੋਂ ਵੈਰੀ ਸ਼ਾਰਟ ਤੇ 2 ਅੰਕਾਂ ਵਾਲਾ ਕੁਐਸਚਨ ਆਊਗਾ ਤੇ 3 ਅੰਕਾਂ ਵਾਲਾ ਮਤਲਬ ਸ਼ਾਰਟ ਕੁਐਸਚਨ ਤੁਹਾਨੂੰ ਕੋਈ ਨਹੀਂ ਆਉਣਾ ਇਹਦੇ ਵਿੱਚੋਂ, ਲੌਂਗ ਆਉਣਾ ਤੇ ਕਿੰਨੇ ਨੰਬਰ ਦਾ ਆਏਗਾ? 8 ਨੰਬਰ ਦਾ। ਭਾਵ ਕਿ ਤੁਸੀਂ ਕਹਿ ਸਕਦੇ ਹੋ ਇਹ ਚੈਪਟਰ ਤੁਹਾਨੂੰ ਕਾਫੀ ਜ਼ਿਆਦਾ ਇੰਪੋਰਟੈਂਟ ਹੈਗਾ। ਅੱਗੇ ਸਾਡੇ ਕੋਲ ਹੈਗਾ ਜਲਣ ਤੇ ਲਾਟ। ਜਲਣ ਤੇ ਲਾਟ ਵਿੱਚੋਂ ਵੀ ਸਾਨੂੰ ਵੈਰੀ ਸ਼ਾਰਟ MCQ ਤੇ ਸ਼ਾਰਟ ਹੀ ਪੁੱਛਿਆ ਜਾਣਾ, 6 ਨੰਬਰ ਦੇ ਲਈ ਇਹ ਚੈਪਟਰ ਤੁਸੀਂ ਪ੍ਰਪੇਅਰ ਕਰਨਾ। ਤੇ ਪੰਜਵਾਂ ਚੈਪਟਰ ਹੈ ਸਾਡੇ ਕੋਲ ਪੌਦਿਆਂ ਅਤੇ ਜੰਤੂਆਂ ਦੀ ਸੁਰੱਖਿਆ। ਇਹਦੇ ਵਿੱਚੋਂ ਲੌਂਗ ਕੁਐਸਚਨ ਕੋਈ ਨਹੀਂ ਆਣਾ ਬੇਟਾ ਤੇ ਇਹਦੇ ਵਿੱਚੋਂ ਵੀ ਸਾਨੂੰ MCQ very short ਤੇ ਸ਼ਾਰਟ ਕੁਐਸਚਨ ਆਉਣਾ 6 ਨੰਬਰ ਦੇ ਲਈ, ਹੈ ਨਾ। ਤੇ ਅੱਗੇ ਜਿਹੜਾ ਹੈ ਸਾਡੇ ਕੋਲ ਜੰਤੂਆਂ ਅਤੇ ਪ੍ਰਜਨਨ। ਇਹਦੇ ਵਿੱਚੋਂ ਦੇਖੋ ਇੱਕ ਤਾਂ MCQ ਵੀ ਆਊਗਾ ਤੁਹਾਨੂੰ, 2 ਨੰਬਰ ਵਾਲਾ ਵੀ ਆਊਗਾ, ਸ਼ਾਰਟ ਕੋਈ ਨਹੀਂ ਆਊਗਾ ਇਹਦੇ ਵਿੱਚੋਂ, ਲੌਂਗ ਕੁਐਸਚਨ ਆਊਗਾ, ਇਹ ਵੀ ਸਾਨੂੰ 8 ਨੰਬਰ ਦਾ ਆਊਗਾ। ਤੇ ਹੁਣ ਤੱਕ ਤੁਸੀਂ ਕਹਿ ਸਕਦੇ ਹੋ ਕੋਲਾ ਤੇ ਪੈਟਰੋਲੀਅਮ ਵਾਲਾ ਚੈਪਟਰ ਤੇ ਜੰਤੂਆਂ ਤੇ ਪ੍ਰਜਨਨ ਵਾਲਾ ਚੈਪਟਰ ਆ ਜਿਹੜਾ ਸਾਡੇ ਕੋਲ, ਇਹਦੇ 'ਚ ਸਾਨੂੰ ਲੌਂਗ ਕੁਐਸਚਨ ਵੀ ਆਉਣੇ ਨੇ, ਇਹਨੂੰ ਤੁਸੀਂ ਇਸ ਤਰੀਕੇ ਨਾਲ ਪੜ੍ਹਨਾ। ਤੇ ਕਿਸ਼ੋਰ ਅਵਸਥਾ ਵਾਲਾ ਜਿਹੜਾ ਚੈਪਟਰ ਤੁਹਾਡੇ ਵਿੱਚੋਂ, ਉਹਦੇ ਵਿੱਚੋਂ ਦੋ ਦੋ ਕੁਐਸਚਨ ਆਪਾਂ ਨੂੰ MCQ ਤੇ 2 ਵੈਰੀ ਸ਼ਾਰਟ ਪੁੱਛੇ ਜਾਣੇ ਨੇ। ਇਹਦੇ ਵਿੱਚੋਂ ਨਾ ਹੀ ਬੇਟਾ ਕੋਈ ਸ਼ਾਰਟ ਕੁਐਸਚਨ ਆਉਣਾ, ਨਾ ਹੀ ਕੋਈ ਲੌਂਗ ਆਉਣਾ, 6 ਨੰਬਰ ਦੇ ਵਿੱਚ ਇਹ ਚੈਪਟਰ ਤੁਹਾਨੂੰ ਪੁੱਛਿਆ ਜਾਣਾ।
ਤੇ ਅੱਗੇ ਹੈਗਾ ਬਲ ਅਤੇ ਦਾਬ। ਇਹਦੇ ਵਿੱਚੋਂ ਸਾਨੂੰ MCQ very short ਤੇ ਸ਼ਾਰਟ ਪੁੱਛਿਆ ਜਾਣਾ, ਲੌਂਗ ਕੁਐਸਚਨ ਕੋਈ ਨਹੀਂ ਆਏਗਾ। 6 ਨੰਬਰ ਦੇ ਵਿੱਚ ਇਹ ਤੁਹਾਨੂੰ ਪੁੱਛਿਆ ਜਾਊਗਾ। ਤੇ ਅੱਗੇ ਦੇਖੀਏ, ਅੱਗੇ ਹੈਗਾ ਸਾਡੇ ਕੋਲੇ 9 ਨੰਬਰ। 9 ਨੰਬਰ ਹੈਗਾ ਰਗੜ। ਰਗੜ ਚੈਪਟਰ ਹੈਗਾ, ਇਹਦੇ ਵਿੱਚੋਂ ਦੇਖੋ MCQ very short ਤੇ ਸ਼ਾਰਟ 6 ਨੰਬਰ 'ਚ ਆਏਗਾ। ਧੁਨੀ ਚੈਪਟਰ ਦਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈਗਾ। ਇਹਦੇ ਵਿੱਚੋਂ ਦੇਖੋ MCQ ਤਾਂ ਆਉਣਾ ਹੀ ਆਉਣਾ, ਵੈਰੀ ਸ਼ਾਰਟ ਵੀ ਆਉਣਾ, ਸ਼ਾਰਟ ਕੁਐਸਚਨ ਕੋਈ ਨਹੀਂ ਆਉਣਾ, ਲੌਂਗ ਆਏਗਾ 8 ਨੰਬਰ ਦੇ ਵਿੱਚ। ਤੇ ਅੱਗੇ ਸਭ ਤੋਂ ਅੱਗੇ ਹੈਗਾ ਬਿਜਲੀ ਧਾਰਾ ਤੇ ਰਸਾਇਣਿਕ। ਇਹਦੇ ਵਿੱਚੋਂ MCQ ਦੋ ਆਉਣੇ ਆ, 1 ਨੰਬਰ ਵਾਲਾ ਕੁਐਸਚਨ ਆਉਣਾ, ਸ਼ਾਰਟ ਵੀ ਨਹੀਂ ਆਉਣਾ, ਲੌਂਗ ਵੀ ਨਹੀਂ ਆਉਣਾ, ਸਿਰਫ 4 ਨੰਬਰ 'ਚ ਪੁੱਛਿਆ ਜਾਣਾ। ਤੇ ਕੁਦਰਤੀ ਘਟਨਾਵਾਂ ਵਾਲਾ ਚੈਪਟਰ ਦੇ ਵਿੱਚੋਂ ਇੱਕ ਸਿਰਫ MCQ ਆਊਗਾ, ਇੱਕ ਵੈਰੀ ਸ਼ਾਰਟ ਆਊਗਾ, ਹੋਰ ਇਸ ਚੈਪਟਰ 'ਚੋਂ ਕੁਛ ਨਹੀਂ ਆਉਣਾ। ਇਹ ਚੈਪਟਰ ਤੇ ਜ਼ਿਆਦਾ ਧਿਆਨ ਨਹੀਂ ਦੇਣਾ, ਸਿਰਫ 3 ਨੰਬਰ 'ਚ ਪੁੱਛਿਆ ਜਾਊਗਾ। ਤੇ ਲਾਸਟ 'ਚ ਹੈਗਾ ਸਾਡੇ ਕੋਲ ਪ੍ਰਕਾਸ਼ ਚੈਪਟਰ। ਇਹਦੇ ਵਿੱਚੋਂ ਇੱਕ ਇੱਕ ਕੁਐਸਚਨ MCQ very short ਤੇ ਸ਼ਾਰਟ ਤੇ 6 ਨੰਬਰ ਦੇ ਵਿੱਚ ਪੁੱਛਿਆ ਜਾਊਗਾ। ਤੇ ਇੱਥੇ ਤੁਸੀਂ ਨੀਚੇ ਅੰਕ ਦੇਖ ਸਕਦੇ ਹੋ, ਆਪਾਂ ਤੁਹਾਨੂੰ ਹੋਰ ਪੈਨ ਦੇ ਨਾਲ ਦੱਸਦੇ ਹਾਂ। ਦੇਖੋ, 16 ਨੰਬਰ ਦੇ ਤੁਹਾਨੂੰ MCQ, 28 number ਦੇ ਵੈਰੀ ਸ਼ਾਰਟ, 21 ਨੰਬਰ ਦੇ ਸ਼ਾਰਟ ਤੇ 3 ਤੁਹਾਨੂੰ ਲੌਂਗ ਕੁਐਸਚਨ 15 ਨੰਬਰ ਦੇ, ਤੇ ਟੋਟਲ ਸਾਡੇ ਕੋਲ ਹੋ ਗਏ 80 ਨੰਬਰ। ਇਸ ਤਰ੍ਹਾਂ ਤੁਸੀਂ ਸਾਇੰਸ ਦੇ ਪੇਪਰ ਦੀ ਤਿਆਰੀ ਕਰਨੀ ਆ। ਤੁਹਾਨੂੰ ਦੱਸ ਦਿੱਤਾ ਕਿਹੜੇ ਕਿਹੜੇ ਚੈਪਟਰ ਦੇ ਤੁਸੀਂ ਲੌਂਗ ਕੁਐਸਚਨ ਪੜ੍ਹਨੇ ਨੇ, ਕਿਹੜੇ MCQ ਪੜ੍ਹਨੇ ਨੇ। ਦੇਖੋ, MCQ ਤਾਂ ਸਾਰਿਆਂ ਦੇ ਵਿੱਚੋਂ ਤੁਹਾਨੂੰ ਇੱਕ ਇੱਕ ਨੰਬਰ ਦਾ ਦੇਖਣ ਨੂੰ ਮਿਲੇਗਾ ਹੀ ਮਿਲੇਗਾ, ਹਨਾ? ਤੇ ਵੈਰੀ ਸ਼ਾਰਟ ਤੇ ਸ਼ਾਰਟ ਤੁਸੀਂ ਕਿਹੜੇ ਕਿਹੜੇ ਪੜ੍ਹਨੇ ਨੇ ਤੇ ਉਹ ਤੁਸੀਂ ਤੁਹਾਨੂੰ ਸ਼ੇਅਰ ਕਰ ਦਿੱਤਾ ਬੱਚੇ। ਇਸ ਤਰੀਕੇ ਨਾਲ ਤੁਸੀਂ ਆਪਣੀ ਤਿਆਰੀ ਸਟਾਰਟ ਕਰ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ, ਕਲਾਸਮੇਟ ਨਾਲ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ, ਕਿਉਂਕਿ ਸਾਰੇ ਸਿਲੇਬਸ ਤੁਹਾਨੂੰ ਇਸੇ ਚੈਨਲ ਤੇ ਮਿਲ ਜਾਣੇ ਨੇ। ਸਾਰੀਆਂ ਵੀਡੀਓ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਇੰਗਲਿਸ਼ ਦੀ ਆਲਰੇਡੀ ਆਪਾਂ ਵੀਡੀਓ ਅਪਲੋਡ ਕਰ ਦਿੱਤੀ ਹੈ, ਉਹਨੂੰ ਜਾ ਕੇ ਦੇਖ ਲਿਓ ਇੱਕ ਵਾਰ। Thank you so much.